ਉਧਰ ਦੱਸਦਾ ਪਸ਼ੂ ਵਾਲੇ ਇੰਨੇ ਇੰਨੇ ਕਰੀ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਚੂੜ ਚੱਕ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ। ਘਰੇਲੂ ਪਰਿਵਾਰ ਕੋਲੇ ਆ ਸੱਜਣੋ, ਦੋ ਵਹਿੜਾਂ ਫੋਰ ਸੇਲ ਵਿਕਾਊ ਆ। ਜਰਸੀ ਝੁੰਗੀ ਕਹਿ ਸਕਦੇ ਆ ਆਪਾਂ। ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਵਾਦਾ ਸੱਜਣੋ, ਤੇ ਇੱਕ ਜਾਤ ਬਰੀਡ ਵਾਲੀ ਗਊ ਪੂਛ ਤੋਂ ਜ਼ਰੂਰ ਲੰਡੀ ਆ, ਤੇ ਇਹਦੇ ਥੱਲੇ ਵੀ ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਮਾਲਕ ਨਾਲ ਕਰਾਂਗੇ। ਕੋਈ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਜਿਹੜੇ ਉਹ ਖਰਚ ਕਰਨੇ ਆ। ਆਜੋ ਗੱਲਬਾਤ ਕਰੀਏ, ਲਈਏ ਜਾਣਕਾਰੀ। ਤੇ ਦੋਨੇ ਪਸ਼ੂ ਬਾਈ ਦੇ ਕੋਲੇ ਘਰੇ ਹੀ ਮਾਲ ਰੱਖਿਆ ਹੋਇਆ, ਕੋਈ ਐ ਵਪਾਰ ਲੈਣ ਦਾ ਕੰਮ ਨਹੀਂ ਸੱਜਣੋ। ਆਜੋ ਲਈਏ ਜਾਣਕਾਰੀ, ਨਾਲੇ ਚਲਾ ਕੇ ਵੇਹਣੇ ਆ, ਨਾਲੇ ਰੇਟ ਪੁੱਛਦੇ ਆ ਭਰਾ ਤੋਂ ਕੀ ਕੀਤੇ ਆ ਇਹਨਾਂ ਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਵਧੀਆ। ਚੜ੍ਹਦੀ ਕਲਾ ਜੀ, ਚੜ੍ਹਦੀ।
ਆਪਣਾ ਨਾਂ ਕੀ ਹੈ ਬਾਈ ਜੀ?
ਬੂਟਾ ਸਿੰਘ ਜੀ।
ਬੂਟਾ ਸਿੰਘ, ਸਨ ਆਫ ਜੀ ਗੁਰਚਰਨ ਸਿੰਘ, ਪਿੰਡ ਚੂੜ ਚੱਕ ਆ ਗਏ, ਜ਼ਿਲ੍ਹਾ ਮੋਗਾ ਆ ਗਿਆ।
ਗੁਰਚਰਨ ਸਿੰਘ ਜੀ। ਹਾਂਜੀ, ਚੂੜ ਚੱਕ ਜੀ, ਹਾਂਜੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਅਠਾਨਵੇਂ ਪੰਜ ਸੌ ਛਪੰਜਾ ਤਿਹੱਤਰ ਦੋ ਸੌ ਚੁਰਾਨਵੇਂ।
ਅਠਾਨਵੇਂ ਪੰਜ ਸੌ ਛਪੰਜਾ ਤਿਹੱਤਰ ਦੋ ਸੌ ਚੁਰਾਨਵੇਂ।
ਤਿਹੱਤਰ ਦੋ ਸੌ ਚੁਰਾਨਵੇਂ। ਦੋ ਸੌ ਚੁਰਾਨਵੇਂ।
ਇਹਦੇ ਤੇ ਕੋਈ ਵੀ ਗੱਲਬਾਤ ਕਰੇ ਸੱਜਣੋ, ਵੈਸੇ ਤਾਂ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਇਹ ਪਸ਼ੂ ਬਾਈ ਆਪਣੇ ਘਰ ਦੇ ਆ ਨਾ?
ਹਾਂਜੀ, ਘਰ ਦੇ ਜੀ।
ਆਹ ਗਊ ਆਪਣੇ ਕੋਲੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ, ਜਰਸੀ ਦਾ ਜੀ।
ਦੂਜਾ ਸੂਆ ਸੂਈ ਆ। ਬਾਈ ਜੀ ਕਿੰਨੇ ਚਿਰ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਤਿੰਨ ਮਹੀਨੇ ਹੋ ਗਏ ਸੂਈ ਨੂੰ, ਤੇ ਕਿੰਨਾ ਦੁੱਧ ਆ ਹੁਣ?
ਛੇ ਕਿੱਲੋ ਦੁੱਧ ਆ ਜੀ ਹੁਣ।
ਛੇ ਕਿਲੋ, ਤਿੰਨ ਤਿੰਨ ਕਿਲੋ ਦੁੱਧ ਇਹਦੇ ਕੋਲੇ ਜਿਹੜਾ ਹਾਜ਼ਰ ਆ।
ਹਾਂਜੀ, ਡੰਗ ਦਾ ਡੰਗ। ਹਾਂਜੀ।
ਤੇ ਬਾਈ ਜੀ ਬੱਚਾ ਇਹਦੇ ਕੋਲੇ?
ਬੱਚਾ ਜਿਹਾ ਹੈ ਨਹੀਂ ਜੀ, ਮਰ ਗਿਆ।
ਤੇ ਚੂਣ ਚਾਨ ਨੂੰ ਬਾਈ ਸੀਲ ਆ, ਪਹਾੜਾ ਪਾ ਕੇ ਤੇ ਟੰਗਾ ਲਾ ਕੇ ਚੋਨੇ ਆ ਵੀ ਕੋਈ ਚੋਲੇ ਬੁੜੀ ਬੰਦਾ ਸੀਲ ਆ।
ਐਨ ਜਮਾਂ ਸੀ ਪੂਰੀ। ਹਾਂਜੀ, ਭਾੜਾ ਪਾ ਕੇ। ਹਾਂਜੀ ਹਾਂਜੀ ਹਾਂਜੀ। ਕੋਈ ਝੋਲੇ। ਹਾਂਜੀ।
ਚਲੋ ਤੋਰ ਕਰਾਇਓ ਚੈੱਕ। ਲਓ ਵੀ ਸੱਜਣੋ, ਝੁੰਗੀ ਜਰਸੀ, ਥਣ ਚੰਗਾ ਲੱਗਾ ਹੋਇਆ, ਤੇ ਬਾਕੀ ਬਾਈ ਨੇ ਦੁੱਧ ਤੁਹਾਨੂੰ ਉਹ ਦੱਸਿਆ ਜਿਹੜਾ ਭਾਂਡੇ ਚ ਆਉਂਦਾ ਹੋਊਗਾ। ਬਾਈ ਛੇ ਕਿਲੋ ਪੱਕਾ ਹੀ ਦੁੱਧ ਹੋਊਗਾ ਇਹਨਾਂ ਦਾ, ਹਨਾ?
ਪੱਕਾ ਜੀ, ਪੱਕਾ ਜੀ, ਸੱਤ ਹੋ ਸਕਦਾ, ਛੇ ਨਹੀਂ।
ਠੀਕ ਆ।
ਇੱਕ ਦੱਸ ਦਿਓ ਜੀ, ਦੌਲਤਪੁਰੇ ਕੋਲ ਚੂੜ ਚੱਕ, ਉੱਧਰਲਾ ਚੂੜ ਚੱਕ ਆ।
ਇਹ ਸੱਜਣੋ ਨੋਟ ਕਰ ਲਿਓ, ਬਾਈ ਕਹਿੰਦਾ ਵੀ ਦੌਲਤਪੁਰੇ ਦੇ ਕੋਲੇ ਆ ਇਹ ਚੂੜ ਚੱਕ, ਸੇਖਵਾਂ ਤੋਂ ਸਿੱਧੇ ਆ ਜਾਈਦਾ ਲੌਂਗੋ ਦੇਵੇ, ਤੇ ਲੌਂਗੋ ਦੇਵੇ ਤੋਂ ਸਿੱਧੇ ਚੂੜ ਚੱਕ। ਚੈੱਕ ਕਰ ਲਓ ਸੱਜਣੋ, ਥਣ ਲੇਵੇ ਦੀ ਕੁਆਲਿਟੀ ਜਿਹੜੀ ਹੈ ਨਾ, ਝਾਤ ਮਾਰ ਲਓ, ਵਿਰਲਾਂ ਵਰਲਾਂ ਸੁਣ ਬਾਈ, ਜਦੋਂ ਪਸਮਾ ਕਰਦੀ ਥਣ ਸੋਹਣਾ ਬਣਾ ਜਾਂਦੀ ਨਾ।
ਹਾਂਜੀ, ਪੂਰਾ ਜੀ, ਪੂਰਾ ਜੀ, ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਜੀ ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ ਰੁਪਈਆ ਇਹਦਾ ਰੇਟ ਆ। ਕਿੰਨੇ ਦੀ ਯੈਸ ਨੋ ਕਰਾਂਗੇ ਆਪਾਂ ਇਹਦੀ?
ਮਾਨਤਾਨ ਹੋ ਜੂ ਜੀ।
ਕਿੰਨਾ ਕੁ ਮਾਨਤਾਨ ਕਰ ਦਈਏ?
ਮਾਨਤਾਨ ਹੋ ਜੂ ਹਜ਼ਾਰ ਪੰਦਰਾਂ ਸੌ ਦਾ।
ਵੱਧ ਕਰ ਦਈਏ ਥੋੜਾ ਬਹੁਤਾ।
ਦੋ ਦਾ ਕਰਦਾ ਜੀ।
ਹੈਂ, ਤੇਰਾਂ ਹਜ਼ਾਰ ਦੀ ਦੇ ਦਿਆਂਗੇ।
ਦੋ ਦਾ ਕਰ ਦਿਆਂਗੇ ਜੀ। ਦੇ ਦਿਆਂਗੇ ਜੀ।
ਚੱਲ ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ, ਕੋਈ ਮੌਕੇ ਤੇ ਹੋ ਜੂ ਛੋਟ ਛੱਪਾ ਹੋਰ ਵੀ ਹੈ ਨਾ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਤੇ ਆਹ ਗਊ ਕਿਹੜਾ ਸੂਆ?
ਇਹ ਚ ਤੀਜਾ ਜੀ।
ਇਹ ਤੀਜਾ ਸੂਆ, ਆਪਣੇ ਕੋਲੇ ਘਰੇ ਹੀ।
ਹਾਂਜੀ ਹਾਂਜੀ, ਕਰਦਾ ਜੀ।
ਇਹ ਕਿੰਨੇ ਚਿਰ ਦੀ ਸੂਈ ਹੈ ਜੀ?
ਇਹਨੂੰ ਮਹੀਨਾ ਹੋ ਗਿਆ ਜੀ।
ਇਹਨੂੰ ਮਹੀਨਾ ਹੋ ਗਿਆ।
ਹਾਂਜੀ।
ਕਿੰਨਾ ਦੁੱਧ ਆ ਬਾਈ ਜੀ?
ਦੁੱਧ ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਆ।
ਕੰਡੇ ਵਾਲਾ ਜੀ। ਹਾਂਜੀ, ਕੰਡਾ ਵਾਲਾ।
ਤੇ ਚੋਣ ਚਾਣ ਇੱਕ ਨੰਬਰ ਆ ਜੀ।
ਚੋਣ ਇੱਕ ਨੰਬਰ ਜੀ।
ਬੱਚਾ ਇਹਦਾ ਵੀ ਹੈ ਨਹੀਂ।
ਬੱਚਾ ਇਹਦਾ ਵੀ ਹੈ ਨਹੀਂ।
ਚਲੋ ਤੋਰ ਕਰਾ ਦਿਓ ਚੈੱਕ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਿਓ। ਗਿਆਰਾਂ ਕਿਲੋ ਦੁੱਧ ਮੌਜ ਨਾ ਹੋਊਗਾ ਗਾਂ ਥੱਲੇ, ਕਿਉਂਕਿ ਲਹੂ ਪਾਣੀ ਵਾਲੀ ਆ ਤੇ ਥੋੜਾ ਜਿਹਾ ਨਾ ਪੱਕਾ ਮੰਨਦੀ ਆ, ਬਾਈ ਤੋਂ ਪਹਿਲਾਂ ਵੀ ਬਾਹਰ ਕਢਾਈ ਆ। ਥਣ ਚਵਾਈ ਵਾਲਾ ਲੱਗਾ ਹੋਇਆ, ਕਾਲਾ ਮੱਝ ਵਾਲਾ ਥਣ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਬਾਈ ਜੀ ਇਹਦੀ ਲੱਤ ਤੇ ਜਿਹੜੀ ਗੰਢ ਜੀ, ਇਹਦੀ ਕੋਈ ਪ੍ਰੋਬਲਮ ਤਾਂ ਨਹੀਂ ਇਹਨੂੰ?
ਨਹੀਂ ਨਹੀਂ, ਹੈ ਕੋਈ ਨਹੀਂ, ਉਹ ਪੱਕੇ ਦਾ ਕਰਕੇ ਕਰਦੀ ਹੈ ਜੀ।
ਵੀ ਪੱਕੇ ਤੇ ਖੜੀ ਰਹੀ ਕਰਕੇ।
ਪੱਕੇ ਚੌਵੀ ਘੰਟੇ ਪੱਕਾ ਜੀ। ਜਿੱਥੇ ਜਾਣਾ ਉਹ ਪਾਸੇ ਹੈ ਜੀ, ਪੱਕਾ ਜੀ।
ਠੀਕ ਹੈ, ਠੀਕ ਹੈ, ਠੀਕ।
ਆ ਜਾ।
ਚੱਲ ਪੁੱਤ ਚੱਲ। ਸੱਜਣੋ, ਥਣ ਬਹੁਤ ਕੰਮ ਦਾ ਲੱਗਾ ਗਊ ਨੂੰ। ਤੇ ਬਾਈ ਇਹਨਾਂ ਨੂੰ ਟੀਕਾ ਟੂਕਾ ਲਵਾਇਆ, ਗਾਂ ਬਣੀਆਂ ਕਿ ਨਹੀਂ ਹਜੇ?
ਨਹੀਂ ਜੀ, ਅਜੇ ਨਹੀਂ।
ਦੋਨੇ ਹੀ ਖਾਲੀ ਆ?
ਨਾ, ਹਾਂ ਜੀ।
ਨਹੀਂ ਠੀਕ ਆ ਬਾਈ, ਦੱਸਣਾ ਚਾਹੀਦਾ, ਸੱਚਾਈ ਦੱਸਣੀ ਚਾਹੀਦੀ ਆ, ਕਿਉਂਕਿ ਐਵੇਂ ਆਪਾਂ ਕਹਿ ਦਈਏ ਮਹੀਨਾ ਮਹੀਨਾ ਹੋ ਗਿਆ ਹਨਾ, ਉਹ ਸਵਾਦ ਵਾਲੀ ਗੱਲ ਨਹੀਂ।
ਹਾਂਜੀ।
ਲਓ ਵੀ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰ ਲਓ, ਇੱਕੋ ਜਿਹੀ ਲੱਗੀ ਹੋਈ ਆ, ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਚੰਗੀਆਂ। ਤੇ ਬਾਈ ਜੀ ਇਹਦਾ ਰੇਟ ਕੀ ਰਹੂਗਾ?
ਇਹਦਾ ਹੀ ਦੇ ਦਿਆਂਗੇ ਅਠਾਈ ਦੀ।
ਅਠਾਈ ਹਜ਼ਾਰ ਮੌਕੇ ਤੇ,
ਹਾਂਜੀ। ਮੌਕੇ ਤੇ ਦੋ ਹਜ਼ਾਰ ਘੱਟ ਜੂ ਜੀ।
ਛੱਬੀ ਹਜ਼ਾਰ ਦੀ।
ਹਾਂਜੀ।
ਚੱਲ ਜੇ ਕੋਈ ਭੈਣ ਭਰਾ ਲਾਊਗਾ ਫੋਨ ਹਨਾ, ਤੇ ਹੋਰ ਵੀ ਮੌਕੇ ਤੇ ਛੋਟ ਛੱਪਾ ਹੋ ਜਾਊਗਾ।
ਠੀਕ ਹੈ। ਹੋਰ ਹੋਰ ਵੀ ਹੋਰ ਵੀ ਹੋ ਜੂ ਜੀ।
ਲਓ ਵੀ ਸੱਜਣੋ, ਛੱਬੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਗਿਆਰਾਂ ਕਿਲੋ ਦੁੱਧ ਆ ਗਾਂ ਦੇ ਕੋਲੇ, ਥਣ ਚੰਗਾ ਲੱਗਾ ਤੇ ਮਹੀਨੇ ਕੁ ਦੀ ਸੂਈ ਆ। ਬਾਈ ਜੇ ਸੇਵਾ ਸੂਵਾ ਹੋਰ ਵਾਜੇ ਤੇ ਵਾਜੂਗੀ ਦੁੱਧ ਮੈਂ ਨਾ?
ਹਾਂਜੀ ਹਾਂਜੀ, ਵਾਧੂ ਜੀ। ਮੇਰੇ ਕੋਲ ਪਸ਼ੂ ਬਹੁਤ ਆ ਜੀ।
ਠੀਕ, ਪਸ਼ੂ ਬਾਹਲੇ ਆ ਹਨਾ, ਤੇ ਫਿਰ ਵੰਡਿਆ ਹੀ ਦਾਣਾ ਆਉਣਾ ਹਨਾ।
ਹਾਂਜੀ। ਹਾਂ, ਵੰਡੇ ਆਉਂਦੇ ਨੇ।
ਲਓ ਵੀ ਸੱਜਣੋ, ਧੰਨਵਾਦ ਆ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ। ਤੇ ਦੋ ਐਨੀਮਲ ਫੋਰ ਸੇਲ ਵਿਕਾਊ ਆ ਦੌਲਤਪੁਰੇ ਦੇ ਕੋਲੇ ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ ਦੇ ਵਿੱਚ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।